ਸਰਕਾਰੀ ਆਦਰਸ਼ ਸਕੂਲ ਲੋਦੀਪੁਰ ਦੇ ਵਿਦਿਆਰਥੀ ਵਿਵੇਕ ਕੁਮਾਰ ਨੇ 12ਵੀਂ ਜਮਾਤ ਚੋਂ ਮੈਰਿਟ 'ਚ ਸਥਾਨ ਕੀਤਾ ਹਾਸਲ। ਸਕੂਲ ਵੱਲੋਂ ਕੀਤਾ ਗਿਆ ਵਿਦਿਆਰਥੀ ਵਿਵੇਕ ਕੁਮਾਰ ਦਾ ਵਿਸ਼ੇਸ਼ ਸਨਮਾਨ। ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਦੀਪੁਰ, ਸ਼੍ਰੀ ਅਨੰਦਪੁਰ ਸਾਹਿਬ ਦੇ ਅਧਿਆਪਕਾਂ ਸਮੇਤ ਵਿਦਿਆਰਥੀਆਂ ਵਿੱਚ ਅੱਜ ਉਸ ਸਮੇਂ ਭਾਰੀ ਖੁਸ਼ੀ ਪਾਈ ਗਈ, ਜਦੋਂ ਸਿੱਖਿਆ ਵਿਭਾਗ ਵੱਲੋਂ ਬੀਤੇ ਦਿਨੀਂ ਘੋਸ਼ਿਤ ਕੀਤੇ ਗਏ 12ਵੀਂ ਜਮਾਤ ਦੇ ਨਤੀਜਿਆਂ ਵਿੱਚੋਂ ਮੈਰਿਟ 'ਚ ਸਥਾਨ ਹਾਸਲ ਕਰਨ ਵਾਲੇ ਸਕੂਲ ਦੇ ਹੀ ਵਿਦਿਆਰਥੀ ਵਿਵੇਕ ਕੁਮਾਰ ਦਾ ਅੱਜ ਸਕੂਲ ਪਹੁੰਚਣ ਤੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਗੌਰਤਲਬ ਹੈ ਕਿ ਸਰਕਾਰੀ ਆਦਰਸ਼ ਸਕੂਲ ਦੇ ਵਿਦਿਆਰਥੀ ਵਿਵੇਕ ਕੁਮਾਰ ਨੇ 97.2% ਅੰਕ ਪ੍ਰਾਪਤ ਕਰਕੇ ਕੇਵਲ ਸਕੂਲ ਦਾ ਨਾਮ ਹੀ ਰੋਸ਼ਨ ਨਹੀਂ ਕੀਤਾ, ਬਲਕਿ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਦੇ ਨਾਲ-ਨਾਲ ਸਕੂਲ ਪੜ੍ਹਦੇ ਬਾਕੀ ਵਿਦਿਆਰਥੀਆਂ ਲਈ ਵੀ ਇੱਕ ਪ੍ਰੇਰਣਾ ਸਰੋਤ ਬਣਨ ਦਾ ਕੰਮ ਕੀਤਾ ਹੈ, ਜਿਸ ਦੀ ਅੱਜ ਹਰ ਕੋਈ ਪ੍ਰਸ਼ੰਸਾ ਕਰ ਰਿਹਾ ਹੈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਵਿਦਿਆਰਥੀ ਵਿਵੇਕ ਕੁਮਾਰ ਸਮੇਤ ਸਕੂਲ ਦੇ ਪ੍ਰਿੰਸੀਪਲ ਅਤੇ ਬਾਕੀ ਦੇ ਅਧਿਆਪਕਾਂ ਨੇ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਮੈਂ ਇਸ ਗਵਰਨਮੈਂਟ ਸਕੂਲ ਆਦਰਸ਼ ਦਾ ਵਿਦਿਆਰਥੀ ਹੈ। ਉਰੇ ਟੀਚਰਾਂ ਦਾ ਬਹੁਤ ਸਹਿਯੋਗ ਮਿਲਿਆ ਨੇ ਇਸ ਨੰਬਰ ਪ੍ਰਾਪਤੀ ਕਰਨ ਵਾਸਤੇ। ਸਟਾਫ ਵੀ ਬਹੁਤ ਵਧੀਆ ਹੈ, ਫਰੈਂਡਲੀ ਸਟਾਫ ਹੈ ਪੂਰਾ। ਉਹ ਬਹੁਤ ਸਾਥ ਦਿੰਦੇ ਬੱਚੇ ਦਾ, ਬਹੁਤ ਮਿਹਨਤ ਵੀ ਕਰਵਾਉਂਦੇ ਹੈ। ਸਕੂਲ ਦਾ ਬਹੁਤ ਇਨਫਰਾਸਟਰਕਚਰ ਵੀ ਬਹੁਤ ਵਧੀਆ ਹੈ, ਮਾਹੌਲ ਬਹੁਤ ਵਧੀਆ ਸਕੂਲ ਦਾ। ਇੱਥੇ ਡਿਸਿਪਲਿਨ ਵੀ ਬਹੁਤ ਜ਼ਿਆਦਾ ਰੱਖਿਆ ਜਾਂਦਾ ਬੱਚਿਆਂ ਦਾ। ਉਰੇ ਹੋਰ ਕੰਪਿਊਟਰ ਲੈਬ ਵੀ ਬਣ ਰਹੀ ਆ ਬਹੁਤ ਜ਼ਿਆਦਾ ਅੱਗੇ, ਹੋਰ ਅੱਗੇ ਪੈਨਲ ਵੀ ਬਹੁਤ ਲੱਗ ਰਹੇ, ਸਕੂਲ ਬਹੁਤ ਡਿਵੈਲਪ ਹੋ ਰਿਹਾ ਜੀ ਅੱਗੇ ਅੱਗੇ। ਮੈਂ ਵਿਵੇਕ ਕੁਮਾਰ ਹੈ ਜੀ। ਮੈਂ ਇੱਥੇ ਗਵਰਨਮੈਂਟ ਸੀਨੀਅਰ ਸੈਕੰਡਰੀ ਆਦਰਸ਼ ਸਕੂਲ 'ਚ ਪੜ੍ਹਦਾ ਲੋਦੀਪੁਰ ਵਿਖੇ। ਸਾਡੇ ਪ੍ਰਿੰਸੀਪਲ ਸਰ ਅਵਤਾਰ ਸਿੰਘ ਜੀ ਹੈ, ਸਾਡੇ ਇੰਚਾਰਜ ਮੈਮ ਮਨਿੰਦਰ ਕੌਰ ਜੀ ਨੇ। ਸਾਡੇ ਸਾਰਾ ਸਟਾਫ ਬਹੁਤ ਉਰੇ ਹੈਲਪਫੁਲ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਅੱਗੇ ਮੋਟੀਵੇਟ ਵੀ ਕਰ ਰਹੇ। ਸਾਡੇ ਸਕੂਲ 'ਚ ਉਰੇ ਹੁਣ ਸਪੋਰਟਸ ਦਾ ਵੀ ਬਹੁਤ ਜ਼ਿਆਦਾ ਹੋ ਰਿਹਾ ਜੀ ਅੱਗੇ। ਉਰੇ ਕਾਫੀ ਉਨੀ ਸ਼ੂਟਿੰਗ ਰੇਂਜ ਵੀ ਬਣ ਰਹੀ ਸਕੂਲ 'ਚ, ਕਬੱਡੀ ਦੇ ਮੈਚ ਵੀ ਆ ਰਹੇ ਨੇ। ਬਹੁਤ ਅੱਗੇ ਗਰਾਊਂਡ ਵੀ ਬਣ ਰਹੇ, ਬੈਡਮਿੰਟਨ ਦਾ ਗਰਾਊਂਡ ਹੈ ਜੀ, ਬੇਸਬਾਲ ਦਾ, ਸਾਰੀ ਚੀਜ਼ਾਂ ਬਣ ਰਹੀਆਂ ਇੱਥੇ ਅੱਗੇ। ਚੰਗੇ ਅੰਕ ਪ੍ਰਾਪਤ ਕਰਨ ਵਾਸਤੇ ਜਿਹੜੇ ਸਾਨੂੰ ਕੰਮ ਰੋਜ਼ ਕਰਵਾ ਰਹੇ, ਉਹਨੂੰ ਉਸੇ ਦਿਨ ਹੀ ਜਾ ਕੇ ਘਰ ਕਰੋ। ਇਹਦੇ ਨਾਲ ਹੀ ਬੰਦੇ ਨੂੰ ਅੱਗੇ ਸਟ੍ਰੈਸ ਨਹੀਂ ਬਣਦਾ ਐਗਜ਼ਾਮ ਦੇ ਵੇਲੇ ਅਤੇ ਵਧੀਆ ਅੱਗੇ ਅੰਕ ਪ੍ਰਾਪਤ ਕਰ ਸਕਦੇ ਬੱਚੇ। ਇਸ ਕਰਕੇ ਉਹਨਾਂ ਨੂੰ ਜੋ ਕੰਮ ਰੋਜ਼ ਦਿੱਤਾ ਜਾ ਰਿਹਾ, ਉਹਨੂੰ ਲਿਖ ਕੇ ਦੇਖੋ, ਉਹਨੂੰ ਯਾਦ ਰੱਖੋ। ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬਹੁਤ ਜ਼ਿਆਦਾ ਮਿਹਨਤ ਕਰੋ, ਆਪਣੇ ਸਾਡੇ ਆਦਰਸ਼ ਸਕੂਲ ਦਾ ਨਾਮ ਹੋਰ ਰੋਸ਼ਨ ਕਰੋ, ਅੱਗੇ ਤੋਂ ਅੱਗੇ ਇਹਨੂੰ ਹੋਰ ਵਧਾਉਂਦੇ ਜਾਓ।
ਮਾਨਯੋਗ ਸਿੱਖਿਆ ਮੰਤਰੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡਾ ਜਿਹੜਾ ਸਕੂਲ ਹੈ, ਇਹ ਪਿਛਲੇ ਸਮੇਂ 'ਚ ਕਾਫੀ ਤਰੱਕੀ ਕਰ ਰਿਹਾ ਹਰ ਇੱਕ ਪੱਖੋਂ। ਔਰ ਆਹ ਜਿਹੜਾ ਅਕੈਡਮਿਕ ਪੱਖੋਂ ਜਿਹੜਾ 12ਵੀਂ ਦਾ ਰਿਜ਼ਲਟ ਆਇਆ ਹੈ, ਸਾਡੇ ਬੜੇ ਮਾਣ ਦੀ ਗੱਲ ਹੈ ਕਿ 14 ਸਾਲ ਤੋਂ ਇਹ ਸਕੂਲ ਰਨ ਕਰ ਰਿਹਾ ਔਰ ਪਹਿਲੀ ਮੈਰਿਟ ਜਿਹੜੀ ਆਈ ਹੈ, ਇਹ ਇੱਕ ਸਿੱਖਿਆ ਕ੍ਰਾਂਤੀ ਦਾ ਇੱਕ ਪਹਿਲਾ ਨਮੂਨਾ ਸਾਡੇ ਸਾਹਮਣੇ ਹੋਇਆ ਹੈ। ਮੈਂ ਇਹਦੇ ਲਈ ਜਿੱਥੇ ਉਸ ਬੱਚੇ ਦੀ ਸਖਤ ਮਿਹਨਤ ਅਤੇ ਉਹਦੇ ਪੇਰੈਂਟਸ ਦਾ ਨਾਲ ਹੋਣਾ, ਉੱਥੇ ਹੀ ਸਾਡੇ ਅਧਿਆਪਕਾਂ ਦੀ ਸਖਤ ਮਿਹਨਤ ਦਾ ਨਤੀਜਾ ਹੈ। ਸੋ ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਇਨ ਫਿਊਚਰ ਦੇ ਵਿੱਚ ਸਾਡੇ ਹਰ ਇੱਕ 8ਵੀਂ, 10ਵੀਂ, 12ਵੀਂ ਦੇ ਵਿੱਚ ਮੈਰਿਟਾਂ ਆਇਆ ਕਰਨਗੀਆਂ, ਜਿਸ ਤਰ੍ਹਾਂ ਅਸੀਂ ਇੱਥੇ ਇਨਵਾਇਰਮੈਂਟ ਤਿਆਰ ਕੀਤਾ ਹੈ। ਸੋ ਮੈਂ ਧੰਨਵਾਦ ਕਰਾਂਗਾ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਟੀਚਰ ਪ੍ਰੋਵਾਈਡ ਕਰਵਾਏ, ਲੈਕਚਰਰ ਪ੍ਰੋਵਾਈਡ ਕਰਵਾਏ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਮੈਰਿਟ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਆਏ ਹਾਂ। ਸੋ ਇਹ ਬੜੇ ਸਾਡੇ ਮਾਣ ਦੀ ਗੱਲ ਹੈ ਕਿ ਸਾਡੇ ਹਲਕੇ ਦੇ ਵਿੱਚੋਂ ਦੋ ਮੈਰਿਟ ਆਈਆਂ, ਜਿਹਦੇ ਵਿੱਚ ਪਹਿਲਾ ਬੱਚਾ ਸਾਡਾ ਮੈਰਿਟ 'ਚ ਆਇਆ। Thank you, ਧੰਨਵਾਦ।
ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਦੀਪੁਰ ਲਈ ਬੜੇ ਮਾਣ ਦੀ ਗੱਲ ਹੈ। ਪਹਿਲੀ ਵਾਰ ਜਿਹੜਾ ਸਾਡਾ ਇੱਕ ਵਿਦਿਆਰਥੀ ਮੈਰਿਟ ਵਿੱਚ ਆਇਆ। ਇਕੱਲਾ ਇੱਕ ਵਿਦਿਆਰਥੀ ਨਹੀਂ, ਸਾਡੇ ਬਾਕੀ ਨਤੀਜੇ ਜਿਹੜੇ ਉਹ ਵੀ ਬੜੇ ਸ਼ਾਨਦਾਰ ਰਹੇ ਨੇ। ਸਾਇੰਸ ਦੇ ਵਿੱਚ ਹੀ 12 ਵਿਦਿਆਰਥੀ ਜਿਹੜੇ 90% ਤੋਂ ਉੱਪਰ ਆਏ ਨੇ, 100% ਸਾਡੇ ਨਤੀਜੇ ਆਏ ਨੇ। ਜਿੱਥੇ ਇਹ ਸਿਹਰਾ ਪ੍ਰਿੰਸੀਪਲ ਅਵਤਾਰ ਸਿੰਘ ਦੜੋਲੀ ਨੂੰ ਜਾਂਦਾ, ਉੱਥੇ ਸਾਰੇ ਸਟਾਫ ਦੀ ਅਣਥੱਕ ਮਿਹਨਤ ਦੇ ਸਦਕਾ ਅਤੇ ਵਿਦਿਆਰਥੀਆਂ ਦੀ ਜਿਹੜੀ ਕੀਤੀ ਗਈ ਸਖਤ ਮਿਹਨਤ ਹੈ, ਉਹ ਅੱਜ ਬਰ ਆਈ ਹੈ। ਤੇ ਅਸੀਂ ਸਾਰੇ ਸਟਾਫ ਦੇ ਵੱਲੋਂ ਆਪਣੀ ਵਚਨਬੱਧਤਾ ਦੁਹਰਾਉਂਦੇ ਆ ਕਿ ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਵਾਸਤੇ, ਬੱਚਿਆਂ ਦੀ ਬੈਟਰਮੈਂਟ ਦੇ ਵਾਸਤੇ ਕੋਈ ਕਸਰ ਜਿਹੜੀ ਆਪਾਂ ਨਹੀਂ ਛੱਡਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਿੰਦਰ ਕੌਰ, ਲੈਕਚਰਰ ਫਿਜ਼ਿਕਸ, ਆਦਰਸ਼ ਸਕੂਲ ਤੋਂ, ਆਦਰਸ਼ ਸਕੂਲ ਲੋਦੀਪੁਰ ਤੋਂ। ਸਾਡੇ ਸਕੂਲ ਦਾ ਜਿਹੜਾ ਵਿਦਿਆਰਥੀ ਵਿਵੇਕ ਕੁਮਾਰ, ਸਨ ਆਫ ਹਰੀ ਕ੍ਰਿਸ਼ਨ, ਪਿੰਡ ਖਮੇੜਾ ਤੋਂ ਹੈ। ਇਹ ਬੱਚੇ ਨੇ ਮੈਰਿਟ ਦੇ ਵਿੱਚ ਆ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇਹ ਬੱਚਾ ਪਲੱਸ 1 ਤੋਂ ਸਾਡੇ ਸਕੂਲ ਦੇ ਵਿੱਚ ਆਇਆ ਤੇ ਸ਼ੁਰੂ ਤੋਂ ਹੀ ਬੜੀ ਹੀ ਅਣਥੱਕ ਮਿਹਨਤ ਕਰ ਰਿਹਾ ਸੀ ਤੇ ਆਪਾਂ ਸ਼ੁਰੂ ਤੋਂ ਹੀ ਇਸ ਤੋਂ ਇਹ ਚੀਜ਼ ਦੀ ਆਸ ਵੀ ਰੱਖੀ ਹੋਈ ਸੀ ਤੇ ਇਹਨੇ ਸਾਡੀ ਆਸਾਂ ਨੂੰ ਜਿਹੜੇ ਹੈਗੇ ਹੈ ਪੂਰੇ ਵੀ ਪਵਾਏ ਹੈ ਕਿ ਸਾਨੂੰ ਮੈਰਿਟ ਦੇ ਵਿੱਚ ਲਿਆ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਤੇ ਇਸ ਮਿਹਨਤ ਦੇ ਵਿੱਚ ਬੱਚੇ ਦੀ ਮਿਹਨਤ ਹੈ, ਸਾਡੇ ਪ੍ਰਿੰਸੀਪਲ ਸਰ ਸਰਦਾਰ ਅਵਤਾਰ ਸਿੰਘ ਜੀ ਦੀ ਵੀ ਬਹੁਤ ਮਿਹਨਤ ਹੈ, ਜਿਨ੍ਹਾਂ ਨੂੰ ਸਾਨੂੰ ਪ੍ਰੋਪਰ ਗਾਈਡੈਂਸ ਦੇ ਕੇ ਕਿ ਬੱਚੇ ਦੇ ਮੈਰਿਟ ਲਿਆਉਣ ਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈ। ਹੁਣ ਸਾਡੀ ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣ ਦੇ ਲਈ ਜਿੱਥੇ ਅਸੀਂ ਵਚਨਬੱਧ ਹੈ, ਉਹਦੇ ਨਾਲ ਨਾਲ ਤੁਹਾਡੀ ਜਿਹੜੀ ਸਾਨੂੰ ਗਾਈਡੈਂਸ ਹੈ, ਉਹ ਵੀ ਬਹੁਤ ਜ਼ਰੂਰੀ ਹੈ। ਸੋ ਜਿੰਨਾ ਕੁ ਗਾਈਡ ਅਸੀਂ ਕਰਦੇ ਆ, ਅਗਰ ਤੁਹਾਡੀ ਕੋਆਪਰੇਸ਼ਨ ਹੋਏਗੀ ਤਾਂ ਆਦਰਸ਼ ਸਕੂਲ ਹਮੇਸ਼ਾ ਬੁਲੰਦੀਆਂ ਨੂੰ ਛੂਹੇਗਾ। ਧੰਨਵਾਦ।
ਦੀ ਗੱਲ ਹੈ ਕਿ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਦਿਆਰਥੀ, ਸਾਇੰਸ ਗਰੁੱਪ ਚੋਂ ਜਿਹੜਾ ਵਿਦਿਆਰਥੀ ਹੈ ਵਿਵੇਕ ਕੁਮਾਰ ਨੇ ਪੰਜਾਬ ਦੇ ਵਿੱਚੋਂ ਮੈਰਿਟ ਹਾਸਲ ਕਰਕੇ ਸਾਡਾ ਮਾਣ ਵਧਾਇਆ। ਖਾਸ ਤੌਰ ਤੇ ਸਿੱਖਿਆ ਮੰਤਰੀ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਆਦਰਸ਼ ਸਕੂਲ ਦੇ ਵਿੱਚ ਇੰਨਾ ਵੱਡਾ ਇਨਫਰਾਸਟ੍ਰਕਚਰ ਦਿੱਤਾ, ਅਧਿਆਪਕ ਅਪੁਆਇੰਟ ਕੀਤੇ ਹੈ, ਪ੍ਰਮੋਸ਼ਨਾਂ ਕੀਤੀਆਂ ਤੇ ਬੱਚਿਆਂ ਨੂੰ ਅਜਿਹਾ ਐਨਵਾਇਰਮੈਂਟ ਦਿੱਤਾ ਕਿ ਜਿਹਦੇ 'ਚ ਅੱਜ ਆਦਰਸ਼ ਸਕੂਲ ਇਲਾਕੇ ਦਾ ਇੱਕ ਨਾਮੀ ਸਕੂਲ ਬਣ ਕੇ ਉੱਭਰਿਆ। ਸੋ ਅਸੀਂ ਅੱਗੇ ਵੀ ਆਸ ਕਰਦੇ ਹਾਂ ਕਿ ਸਾਡੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਆ, ਉਹ ਇਸ ਤੋਂ ਵੀ ਵੱਧ ਉਪਲਬਧੀਆਂ ਪ੍ਰਾਪਤ ਕਰਨਗੇ ਤੇ ਪੰਜਾਬ ਦੇ ਵਿੱਚੋਂ ਪਹਿਲੀਆਂ ਪੋਜੀਸ਼ਨਾਂ ਦੇ ਵਿੱਚ ਰਹਿਣਗੇ ਜੀ।
ਸਾਨੂੰ ਪਤਾ ਲੱਗਿਆ ਹੈ ਕਿ ਵੀ ਸਾਡਾ ਬੱਚਾ ਵਿਵੇਕ ਕੁਮਾਰ ਜਿਹੜਾ ਗਾ ਪਲੱਸ 2 ਦੇ ਵਿੱਚੋਂ ਬਹੁਤ ਚੰਗੇ ਨੰਬਰਾਂ ਨਾਲ ਪਾਸ ਹੋਇਆ ਜੀ, ਮੈਰਿਟ ਦੇ ਵਿੱਚ ਆਇਆ ਹੈ। ਇਹਦੇ ਪਿੱਛੇ ਇਸ ਬੱਚੇ ਦੀ ਮਿਹਨਤ ਬਹੁਤ ਹੈ ਜੀ। ਨਾਲ ਹੀ ਮੈਂ ਇਹਨੂੰ ਤਾਂ ਮੁਬਾਰਕ ਦਿੰਦਾ ਹੀ ਹਾਂ, ਤਾਂ ਪੂਰੇ ਸਟਾਫ ਨੂੰ ਜਿਹੜਾ ਸਾਡਾ ਆਲਰੇਡੀ ਬਹੁਤ ਅੱਛਾ ਟੀਚ ਕਰ ਰਿਹਾ ਹੈ। ਇਸ ਲਈ ਮੇਰੀ ਪੇਰੈਂਟਸ ਨੂੰ ਵੀ, ਬਾਕੀ ਸਾਰੇ ਸਟਾਫ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਕਹਿੰਦਾ ਜੀ। ਬਸ ਇਹੀ ਕਹਿੰਦਾ ਹੋਇਆ ਸਾਰਿਆਂ ਨੂੰ ਮੁਬਾਰਕਬਾਦ, ਧੰਨਵਾਦ।
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਵਸਾਈ ਹੋਈ ਪਵਿੱਤਰ ਨਗਰੀ ਦੇ ਵਿੱਚ ਇੱਕ ਸੰਸਥਾ ਹੈ ਗਵਰਨਮੈਂਟ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਦੀਪੁਰ, ਜਿਹਦੀ ਕਮਾਨ ਸਰਦਾਰ ਅਵਤਾਰ ਸਿੰਘ ਜੀ ਦੜੋਲੀ ਦੇ ਹੱਥ ਵਿੱਚ ਹੈ ਤੇ ਸਮੁੱਚਾ ਜਿਹੜਾ ਸਟਾਫ ਹੈ ਉਹਦੀ ਅਣਥੱਕ ਮਿਹਨਤ ਸਦਕਾ ਤੇ ਬੱਚਿਆਂ ਦੀ ਅਣਥੱਕ ਮਿਹਨਤ ਸਦਕਾ ਅੱਜ ਨਤੀਜਾ ਸਾਡੇ ਸਾਹਮਣੇ ਹੈ। ਵਿਵੇਕ ਕੁਮਾਰ, ਪਲੱਸ 2 ਨਾਨ ਮੈਡੀਕਲ ਦਾ ਬੱਚਾ ਜਿਹੜਾ ਉਹ ਮੈਰਿਟ ਦੇ ਵਿੱਚ ਆਇਆ, ਇਹ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਤੇ ਇੱਕ ਮੀਲ ਪੱਥਰ ਸਾਬਤ ਹੋਇਆ। ਆਦਰਸ਼ ਸਕੂਲ ਨੇ ਆਪਣੀ ਧਾਕ ਜਮਾਈ ਹੈ ਤੇ ਹਮੇਸ਼ਾ ਬੁਲੰਦੀਆਂ ਛੂਹੇਗਾ ਤੇ ਇਹਦੇ ਲਈ ਮੁਬਾਰਕਬਾਦ ਹੈ ਜੀ ਜਿਹੜੇ ਇਹਨਾਂ ਦੇ ਟੀਚਰ ਹੈ ਮੈਡਮ ਮਨਿੰਦਰ ਕੌਰ ਜੀ, ਲੈਕਚਰਰ ਸੋਹਣ ਸਿੰਘ ਜੀ ਕੈਮਿਸਟਰੀ, ਤੇ ਇਹ ਸਾਰੇ ਜਿਹੜੇ ਲੈਕਚਰਰ ਕੇਡਰ, ਇਹਨਾਂ ਨੇ ਬਹੁਤ ਮਿਹਨਤ ਕਰਕੇ ਇਸ ਬੱਚੇ ਨੂੰ ਪਾਲਿਸ਼ ਕਰਕੇ ਮੈਰਿਟ ਤੇ ਲਿਆਂਦਾ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਾਡਾ ਬੱਚਾ ਸਕੂਲ ਆਦਰਸ਼ ਤੋਂ ਮੈਰਿਟ ਤੋਂ ਪਹਿਲੇ ਨੰਬਰ 'ਤੇ ਆਇਆ ਜੀ ਤੇ ਮੈਂ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੱਚਿਆਂ ਨੂੰ ਇੰਨੀ ਮਿਹਨਤ ਕਰਾਈ ਹੈ। ਸਾਰੇ ਸਟਾਫ ਨੂੰ, ਆਦਰਸ਼ ਸਕੂਲ ਦੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇਹ ਗਾਹਾਂ ਵੀ ਬੱਚਿਆਂ ਨੂੰ ਇੱਦਾਂ ਮਿਹਨਤ ਕਰਾਈ ਜਾਣ ਤੇ ਗਾਹਾਂ ਬੱਚਿਆਂ ਦਾ ਜਿਹੜਾ ਸਟੇਟਸ ਵਧੀਆ ਬਣੇ। ਸਾਡੇ ਹਰਜੋਤ ਭਾਜੀ ਸਿੱਖਿਆ ਮੰਤਰੀ ਪੰਜਾਬ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਕੂਲਾਂ ਦਾ ਕੰਮ ਸਾਰਿਆਂ ਤੋਂ ਵਧੀਆ, ਐਜੂਕੇਸ਼ਨ ਵਧੀਆ, ਟੀਚਰ ਵਧੀਆ ਤੇ ਸਾਰੇ ਸਕੂਲਾਂ ਦਾ ਉਹਨਾਂ ਨੇ ਮੈਨੇਜਮੈਂਟ ਸਾਰਾ ਮਤਲਬ ਕਿ ਵਧੀਆ ਕਰਿਆ।
ਮੈਂ ਮੁਕੇਸ਼ ਕੁਮਾਰ, ਲੈਕਚਰਰ ਕਾਮਰਸ। ਸਾਡੇ ਸਕੂਲ ਦੇ ਬੱਚੇ, ਜਿਵੇਂ ਕਿ ਮੈਂ ਉਹਨਾਂ ਪਲੱਸ 2 ਦੇ ਕਾਮਰਸ ਦੇ ਬੱਚਿਆਂ ਦਾ ਇੰਚਾਰਜ ਵੀ ਰਿਹਾ ਜੀ, ਤੇ ਬਹੁਤ ਸਾਰੇ ਬੱਚੇ ਜਿਹੜੇ ਮੇਰੇ ਕੋਲ ਇਹੋ ਜਿਹੇ ਆ ਜਿਨ੍ਹਾਂ ਦੇ 90% ਤੋਂ ਵੱਧ ਨੰਬਰ ਆਏ ਹੈ। ਔਰ ਸਾਡੇ ਸਕੂਲ ਦਾ 14 ਸਾਲਾਂ ਦਾ ਜਿਹੜਾ ਰਿਕਾਰਡ ਟੁੱਟਿਆ। ਪਹਿਲੇ 14 ਸਾਲਾਂ 'ਚ ਕਦੇ ਵੀ ਸਾਡੇ ਸਕੂਲ ਦੀ ਕੋਈ ਮੈਰਿਟ ਨਹੀਂ ਆਈ, ਪਰ ਇਸ ਵਾਰ ਇਹ ਜਿਹੜੀ ਮੈਰਿਟ ਆਈ ਹੈ, ਵਿਵੇਕ ਨਾਮ ਦਾ ਲੜਕਾ ਹੈ ਜੋ ਕਿ ਨੋਨ ਮੈਡੀਕਲ 'ਚ ਉਹਨੇ ਮੈਰਿਟ ਬਣਾਈ ਹੈ ਆਪਣੀ, ਤੇ ਇਹਦਾ ਸਾਨੂੰ ਸਾਰਿਆਂ ਨੂੰ ਬਹੁਤ ਮਾਣ ਹੈ। ਇਲਾਕੇ ਨੂੰ ਵੀ ਮਾਣ ਹੈ ਤੇ ਸਾਡੇ ਸਕੂਲ ਨੂੰ ਵੀ ਮਾਣ ਹੈ, ਸਾਡੇ ਪ੍ਰਿੰਸੀਪਲ ਸਾਹਿਬ ਨੂੰ, ਪੂਰੇ ਸਟਾਫ ਨੂੰ, ਈਵਨ ਉਹਨਾਂ ਦੇ ਪੇਰੈਂਟਸ ਨੂੰ ਵੀ ਬਹੁਤ ਅਸੀਂ ਵਧਾਈ ਦਿੰਦੇ ਹਾਂ ਇਸ ਗੱਲ ਦੀ ਕਿ ਇਹ ਬੱਚਾ ਜਿਹੜਾ ਹੈ ਇੱਕ ਪਿੰਡ ਦੇ ਵਿੱਚੋਂ ਨਿਕਲ ਕੇ ਸ਼ਹਿਰਾਂ ਵਾਲੇ ਬੱਚਿਆਂ ਨੂੰ ਜਿਹੜਾ ਹੈ ਉਹਨੇ ਕੰਪੀਟੀਸ਼ਨ ਦਿੱਤਾ ਹੈ। ਤੇ ਮੈਂ ਬਹੁਤ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨੂੰ ਸ਼ੁਭ ਕਾਮਨਾਵਾਂ ਦਿੰਦਾ। ਬਹੁਤ ਬਹੁਤ ਧੰਨਵਾਦ ਜੀ।
ਮੈਂ ਬਲਕਾਰ ਸਿੰਘ, ਲੈਕਚਰਰ ਇਕਨੋਮਿਕਸ।
ਆਦਰਸ਼ ਸਕੂਲ ਵਿੱਚ ਸੇਵਾ ਨਿਭਾ ਰਿਹਾ ਹਾਂ। ਸਾਰਿਆਂ ਨੂੰ ਪਤਾ ਹੀ ਕੱਲ੍ਹ ਜਿਹੜਾ ਹੈ ਪਲੱਸ 2 ਦਾ ਰਿਜ਼ਲਟ ਆਇਆ, ਸਾਡੇ ਸਕੂਲ ਦਾ ਜਿਹੜਾ ਰਿਜ਼ਲਟ ਬਹੁਤ ਵਧੀਆ ਆਇਆ ਅਤੇ ਅਸੀਂ ਆਰਟਸ ਗਰੁੱਪ ਨੂੰ ਬਿਲੋਂਗ ਕਰਦੇ ਹਾਂ ਅਤੇ ਜਿਸ ਕਰਕੇ ਸਾਡੇ ਆਰਟਸ ਦੇ ਬੱਚੇ ਜਿਹੜੇ ਹੈਗੇ ਆ, ਉਹ ਬਹੁਤ ਵਧੀਆ ਰਿਜ਼ਲਟ ਉਹਨੂੰ ਲਿਆਏ ਅਤੇ 90 ਪਲੱਸ ਵੀ ਹੈਗੇ ਸਾਡੇ ਕੋਲ, 80 ਪਲੱਸ ਵੀ ਹੈਗੇ ਅਤੇ ਸਾਡਾ ਜਿਹੜਾ ਰਿਕਾਰਡ ਆ ਪਿਛਲੇ 14 ਸਾਲਾਂ ਤੋਂ ਜਿਹੜਾ ਵਧੀਆ ਰਿਕਾਰਡ ਟੁੱਟਿਆ। ਇਹ ਜਿਹੜਾ ਸਾਡਾ ਰਿਜ਼ਲਟ ਆਇਆ, ਇਹ ਸਾਡੇ ਸਾਰੇ ਅਧਿਆਪਕਾਂ ਦੀ ਮਿਹਨਤ, ਪ੍ਰਿੰਸੀਪਲ ਸਾਹਿਬ ਦੀ ਮਿਹਨਤ, ਬੱਚਿਆਂ ਦੀ ਮਿਹਨਤ, ਉਹਨਾਂ ਦੇ ਪੇਰੈਂਟਸ ਦੀ ਮਿਹਨਤ ਦਾ ਹੀ ਨਤੀਜਾ ਹੈ ਅਤੇ ਸਾਡਾ ਬੱਚਾ ਇੱਕ ਮੈਰਿਟ ਵਿੱਚ ਵੀ ਆਇਆ ਹੈ ਅਤੇ ਇਹ ਵੀ ਸਾਡਾ 14 ਸਾਲ ਦਾ ਰਿਕਾਰਡ ਟੁੱਟਿਆ। ਅਸੀਂ ਉਸ ਬੱਚੇ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਉਸ ਬੱਚੇ ਦੇ ਮਾਂ ਪਿਓ ਨੂੰ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਬੱਚੇ ਦੀ ਪਰਵਰਿਸ਼ ਘਰੇ ਜਾ ਕੀਤੀ ਹੈ, ਸਕੂਲ ਵਿੱਚ ਆਪਾਂ ਉਹਦੀ ਦੇਖਭਾਲ ਕੀਤੀ ਹੈ ਅਤੇ ਇਹ ਸਾਰਾ ਜਿਹੜਾ ਸਿਹਰਾ ਸਾਡੇ ਪ੍ਰਿੰਸੀਪਲ ਸਾਹਿਬ ਨੂੰ, ਸਾਡੇ ਸਕੂਲ ਦੇ ਅਧਿਆਪਕਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਜਾਂਦਾ ਹੈ ਅਤੇ ਸਾਡਾ ਇਸੇ ਤਰ੍ਹਾਂ ਸਕੂਲ ਜਿਹੜਾ ਹੈ ਇਹ ਆਉਣ ਵਾਲੇ ਸਮੇਂ 'ਚ ਵੀ ਤੇ ਤਰੱਕੀਆਂ ਜਿਹੜੀ ਤੇ ਜਾਵੇ ਅਤੇ ਬੱਚੇ ਸਾਡੇ ਵੱਧ ਤੋਂ ਵੱਧ ਜਿਹੜੇ ਮੈਰਿਟ 'ਚ ਆਉਣ। ਧੰਨਵਾਦ।
ਮੇਰਾ ਨਾਮ ਅਨਮੋਲ ਸਿੰਘ ਹੈ ਜੀ। ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਸਕੂਲ ਦੇ ਸੀਨੀਅਰ ਦੀ ਮੈਰਿਟ ਆਈ। ਮੈਂ ਵੀ ਮਿਹਨਤ ਕਰਕੇ ਚੰਗੇ ਨੰਬਰ ਲੈਣਾ।
ਮੇਰਾ ਨਾਮ ਰੁਸ਼ਾਨ ਚੰਦੇਲ ਹੈ ਜੀ। ਮੈਂ Government Adarsh Senior Secondary Smart School ਦਾ ਵਿਦਿਆਰਥੀ ਹਾਂ ਜੀ। ਸਾਡੇ ਸਕੂਲ ਦੇ ਇੱਕ ਵਿਦਿਆਰਥੀ ਜੋ 12ਵੀਂ ਸਾਡੇ ਇੱਥੇ ਕਰਕੇ ਗਏ, ਉਹਨਾਂ ਦੀ ਮੈਰਿਟ ਆਈ। ਮੈਂ ਵੀ ਉਹਨਾਂ ਤੋਂ ਉਹ ਲੈ ਕੇ, ਮੋਟੀਵੇਸ਼ਨ ਲੈ ਕੇ ਮੈਂ ਵੀ ਆਪਣੇ ਸਕੂਲ ਦੀ ਮੈਰਿਟ ਲਿਆਉਂਗਾ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਾਂਗਾ।
ਮੇਰਾ ਨਾਮ ਵੰਸ਼ਿਕਾ ਹੈ ਅਤੇ ਮੈਂ ਕਲਾਸ 12ਵੀਂ ਦੀ ਵਿਦਿਆਰਥਣ ਹਾਂ ਅਤੇ ਮੇਰੇ ਸਕੂਲ ਦਾ ਨਾਮ Government Adarsh Senior Secondary Smart School ਹੈ। ਅਤੇ ਮੈਨੂੰ ਬਹੁਤ ਮਾਣ ਹੈ ਕਿ ਸਾਡੇ ਸਕੂਲ ਦੇ ਜਿਹੜੇ ਭਾਅ ਜੀ ਆ, ਉਹਨਾਂ ਦੇ 12ਵੀਂ ਦੇ ਵਿੱਚ ਮੈਰਿਟ ਆਈ ਹੈ ਅਤੇ ਸਾਨੂੰ ਵੀ ਉਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਅਤੇ ਅਗਲੇ ਸਾਲ ਅਸੀਂ ਵੀ ਮੈਰਿਟ ਵਿੱਚ ਆਈਏ। ਅਤੇ ਉਹਨਾਂ ਦੀ ਮਿਹਨਤ ਦਾ ਹੀ ਕੰਮ ਹੈ ਕਿ ਜਿਹੜਾ ਉਹਨਾਂ ਨੇ ਮੈਰਿਟ ਲਈ ਹੈ, ਦਿਨ ਰਾਤ ਪੜ੍ਹੇ ਹੈ ਅਤੇ ਅਸੀਂ ਵੀ ਉਹਨਾਂ ਤੋਂ ਹੀ ਪ੍ਰੇਰਨਾ ਲਵਾਂਗੇ।
ਗੁੱਡ।